ਸੁਖਦੇਵ ਸਿੰਘ ਗਿੱਲ ਮਾਲਵਾ ਜ਼ੋਨ ਦੇ ਲੀਗਲ ਸੈੱਲ ਜੋ ਸੇਵਾਵਾਂ ਦੇ ਰਹੇ ਆ, ਸਰੋਪਾ ਦੇ ਰਹੇ ਆ ਤੇ ਕੋਟ ਈਸੇ ਖਾਂ ਦੇ ਇੰਚਾਰਜਰ ਆਪਾਂ ਜੋ ਵੀ ਪਿੰਡਾਂ ਦੇ ਕੰਮ ਹੈ, ਹਲਕੇ ਦੇ ਜੋ ਧਰਮਕੋਟ ਨੂੰ ਪੈਂਦੇ ਆ, ਜੋ ਡਿਊਟੀ ਦੇ ਰਹੇ ਆ, ਉਹ ਆਪਾਂ ਡਿਊਟੀ ਨਿਭਾਉਣ ਨੂੰ ਤਿਆਰ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਬਲਕਾਰ ਸਿੰਘ ਜੀ ਪਿੰਡ ਲੁਹਾਰਾ ਤੋਂ, ਜਿਨ੍ਹਾਂ ਨੂੰ ਅੱਜ ਦਸ਼ਮੇਸ਼ ਤਰਨਾ ਦਲ ਵੱਲੋਂ, ਬਾਬਾ ਮੇਜਰ ਸਿੰਘ ਜੀ ਹੋਣਾਂ ਵੱਲੋਂ ਦਾ ਸੇਵਾ ਨਿਭਾ ਰਿਹਾ ਮਾਲਵਾ ਜ਼ੋਨ ਦੀ ਲੀਗਲ ਸੈੱਲ ਦੀ। ਤਾਂ ਅੱਜ ਬਲਕਾਰ ਸਿੰਘ ਹੁਣਾਂ ਨੂੰ ਕੋਟ ਈਸੇ ਖਾਂ ਥਾਣੇ ਦੇ ਜਿੰਨੇ ਵੀ ਪਿੰਡ ਲੱਗਦੇ ਕੋਟ ਈਸੇ ਖਾਂ ਬਲਾਕ ਨੂੰ, ਉਹਨਾਂ ਪਿੰਡਾਂ ਦੀ ਸੇਵਾਵਾਂ ਜੋ ਦਲ ਪੰਥ ਵੱਲੋਂ ਲੀਗਲ ਸੈੱਲ ਦੀ ਇਹਨਾਂ ਨੂੰ ਦੇ ਰਹੇ ਆ ਕੋਟ ਈਸੇ ਖਾਂ ਤੋਂ, ਤੇ ਪਿੰਡ ਪਿੰਡ ਜਾ ਕੇ ਨਵੇਂ ਯੂਥ ਨੂੰ ਅਵੇਅਰ ਕਰਕੇ ਜੋ ਵੀ ਸਰਕਾਰੀ ਦਰਬਾਰੇ ਦੇ ਜੋ ਕਾਰਜ ਹੋਣਗੇ, ਇਹ ਨਿਭਾਉਣਗੇ। ਕਿਸੇ ਤਰ੍ਹਾਂ ਦੀ ਵੀ ਜੋ ਵੀ ਇਹਨਾਂ ਨੂੰ ਸਹਿਯੋਗ ਦੀ ਲੋੜ ਹੋਊਗੀ, ਦਲ ਪੰਥ ਹਮੇਸ਼ਾ ਇਹਨਾਂ ਦੇ ਨਾਲ ਖੜਾ।
ਆਪਣੇ ਪਿੰਡ ਲੁਹਾਰਾ, ਜ਼ਿਲ੍ਹਾ ਮੋਗਾ ਤੇ ਕੋਟ ਈਸੇ ਖਾਂ ਦੇ ਹਲਕਾ ਇੰਚਾਰਜਰ ਜੋ ਵੀ ਮੈਨੂੰ ਸੌਂਪ ਰਹੇ ਤਰਨਾ ਦਲ ਜਥੇਬੰਦੀਆਂ, ਇਹਨਾਂ ਦਾ ਮੈਂ ਧੰਨਵਾਦ ਕਰਦਾ। ਜੋ ਵੀ ਹੁਕਮ ਕਰਨਗੇ ਤੇ ਉਹ ਮੈਨੂੰ ਮਨਜ਼ੂਰ ਆ ਤੇ ਜਿਵੇਂ ਵੀ ਚੱਲਾਂਗੇ ਇਹਨਾਂ ਦੇ ਨਾਲ ਤੇ ਜੋ ਪਿੰਡ ਦੇ ਵਿਕਾਸ ਆ ਆਪਣੇ ਕਰਨੇ ਆ, ਉਹ ਇਹਨਾਂ ਦੇ ਨਾਲ, ਭੈਣ ਭਰਾਵਾਂ ਦੇ ਨਾਲ ਰਲ ਕੇ ਪੰਥ ਨੂੰ ਅੱਗੇ ਨਾਲ ਲੈ ਕੇ ਚੱਲਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।